ਕਿਉਂ ਨਾ ਬੋਲ ਗਏ? ਖੜ ਜਾ, ਬੋਲ ਗਏ।
ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਮਸਲੇ 'ਚ ਅੱਜ ਉਸ ਵੇਲੇ ਹੰਗਾਮਾ ਖੜ੍ਹਾ ਹੋ ਗਿਆ ਜਦੋਂ Lakha sidhana ਸਟੇਜ ਤੋਂ ਬੋਲਣ ਲੱਗਾ ਤੇ ਉਹਦੇ ਕੋਲੋਂ ਪ੍ਰਬੰਧਕਾਂ ਨੇ ਮਾਇਕ ਖੋਹ ਲਿਆ, ਕਿਉਂਕਿ Lakha sidhana ਸਿਆਸੀ ਭਾਸ਼ਣ ਦੇਣ ਦੀ ਕੋਸ਼ਿਸ਼ ਕਰ ਰਿਹਾ ਸੀ। ਉਹਨੇ ਕੈਪਟਨ ਅਮਰਿੰਦਰ ਸਿੰਘ ਤੇ congress ਤੇ ਨਿਸ਼ਾਨਾ ਸਾਧਿਆ ਤੇ ਜਿਉਂ ਹੀ ਨਿਸ਼ਾਨਾ ਸਾਧਿਆ ਤਿਉਂ ਹੀ ਸਟੇਜ ਦੇ ਪ੍ਰਬੰਧਕਾਂ ਨੇ ਲੱਖੇ ਸਿਧਾਣੇ ਤੋਂ ਮਾਇਕ ਖੋਹ ਲਿਆ। ਤੁਸੀਂ ਵੀ ਦੇਖੋ।
ਕਿਉਂ ਨਾ ਬੋਲ ਗਏ? ਖੜ ਜਾ, ਕਿਉਂ ਨਾ ਬੋਲ?
ਬਾਈ ਜੀ ਪਲੀਜ਼ ਬੇਨਤੀ ਹੈ, ਮੈਂ ਕਿਹਾ ਬੇਨਤੀ ਹੈ, ਸਾਰੇ ਜਣੇ ਬਹਿ ਜਾਓ ਪਲੀਜ਼ ਪਲੀਜ਼। ਧਰਨੇ ਨੂੰ ਸ਼ਾਂਤਮਈ ਚੱਲਣ ਦਿਓ।
ਵੇਖੋ, ਸਾਰਿਆਂ ਦੀ ਗੱਲ ਸਾਰਿਆਂ ਨੇ ਸੁਣੀ ਹੈ।
Lakha sidhana ਦਾ ਬਹੁਤ ਬਹੁਤ ਧੰਨਵਾਦ, Lakha sidhana ਦਾ ਬਹੁਤ ਬਹੁਤ ਧੰਨਵਾਦ।
ਸ਼ਾਂਤੀ ਬਣਾ ਕੇ ਰੱਖੋ ਸਾਰਿਆਂ ਦਾ।
ਅਗਲੀ ਬੇਨਤੀ ਬਾਈ ਜੀ, ਬੇਨਤੀ ਹੈ।
ਪੰਜਾਬ ਦੇ ਹੱਕਾਂ ਦੀ ਗੱਲ ਕਰੋ, ਰਾਜਾਂ ਦੇ ਬਦਲ ਅਧਿਕਾਰਾਂ ਦੀ ਗੱਲ ਕਰੋ, ਇਹ ਚੰਡੀਗੜ੍ਹ ਸਾਨੂੰ ਮਿਲਣਾ ਚਾਹੀਦਾ ਇਹਦੀ ਗੱਲ ਕਰੋ, ਸਾਡੇ ਡੈਮਾਂ ਦੇ ਪ੍ਰਬੰਧ ਸਾਡੇ ਕੋਲੇ ਚਾਹੀਦੇ ਇਹਦੀ ਗੱਲ ਕਰੋ। ਸਰਕਾਰ ਵੀ ਰਹੀ congress ਦੀ, ਸੈਂਟਰ 'ਚ ਵੀ ਰਹੀ, ਪੰਜਾਬ 'ਚ ਵੀ ਰਹੀ, ਉਦੋਂ ਇਹਨਾਂ ਦੇ ਮੂੰਹ 'ਚ ਘੁੰਗਣੀਆਂ ਪਾਈ ਨੇ, ਚੁੱਪ ਕਰ ਜਾਂਦੇ ਆ। ਕਿਉਂ ਨਾ ਬੋਲਾਂ ਬਾਈ? ਦੱਸ, ਜਵਾਬ ਦੇ। ਨਹੀਂ ਨਹੀਂ, ਜਵਾਬ ਦੇ। ਕੀ ਕੀਤਾ ਉਹਦੇ ਕੈਪਟਨ ਅਮਰਿੰਦਰ ਨੇ? ਕੀ ਕੀਤਾ ਕਾਂਗਰਸੀਆਂ ਨੇ? ਜਵਾਬ ਦਿਓ, ਜਵਾਬ ਦਿਓ। ਕਿਉਂ ਨਾ ਬੋਲ ਗਏ? ਖੜ ਜਾ, ਕਿਉਂ ਨਾ ਬੋਲ?
ਬਾਈ ਜੀ ਪਲੀਜ਼ ਬੇਨਤੀ ਹੈ, ਮੈਂ ਕਿਹਾ ਬੇਨਤੀ ਹੈ, ਸਾਰੇ ਜਣੇ ਬਹਿ ਜਾਓ ਪਲੀਜ਼ ਪਲੀਜ਼। ਧਰਨੇ ਨੂੰ ਸ਼ਾਂਤਮਈ ਚੱਲਣ ਦਿਓ।
ਵੇਖੋ, ਸਾਰਿਆਂ ਦੀ ਗੱਲ ਸਾਰਿਆਂ ਨੇ ਸੁਣੀ ਹੈ।
Lakha sidhana ਦਾ ਬਹੁਤ ਬਹੁਤ ਧੰਨਵਾਦ, Lakha sidhana ਦਾ ਬਹੁਤ ਬਹੁਤ ਧੰਨਵਾਦ।
ਸ਼ਾਂਤੀ ਬਣਾ ਕੇ ਰੱਖੋ ਸਾਰਿਆਂ ਦਾ।
ਅਗਲੀ ਬੇਨਤੀ ਬਾਈ ਜੀ, ਬੇਨਤੀ ਹੈ।